ਦੇਖੋ, ਬੜੀ ਦੁੱਖ ਦੀ ਖਬਰ ਹੈ। ਪੱਚੀ ਲੋਕ ਜ਼ਖਮੀ ਹੋਏ ਹੈ, ਪੰਜ ਮਾਰੇ ਗਏ ਹੈ ਤੇ ਵੱਡੀ ਗੱਲ ਹੈ, ਕਵਰ ਅਪ ਆਪਰੇਸ਼ਨ ਚੱਲ ਰਿਹਾ ਹੈ। ਆ ਜਿਹੜੀ ਫੈਕਟਰੀ ਲਗਾਈ ਗਈ ਹੈ, ਇਲੀਗਲ ਫੈਕਟਰੀ ਲਗਾਈ ਗਈ ਹੈ। ਇੱਕ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਹੈ ਬਹੁਤ ਸੀਨੀਅਰ ਆਪਣੇ ਇੱਥੇ ਸਾਡੇ ਹਲਕੇ ਦਾ, ਉਹਨੇ ਲਾਈ ਹੈ। ਕੋਈ ਲਾਇਸੈਂਸ ਨਹੀਂ, ਕੋਈ ਪ੍ਰੀਕਾਸ਼ਨਸ ਨਹੀਂ, ਸ਼ਰੇਆਮ ਮਾਈਨਰ ਬੱਚੇ, ਛੋਟੇ ਬੱਚਿਆਂ ਨੂੰ ਨੌਕਰੀ ਦੇ ਕੇ ਅੱਜ ਆ ਹੈ ਹੀ ਹੈ। ਤੇ ਜੇ ਕਿਉਂਕਿ ਉਹ ਉਹ ਸੋਚਦੇ ਕਿ ਸਾਡੀ ਸਰਕਾਰ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ। ਉਹਦਾ ਨੁਕਸਾਨ ਕੀ ਹੋਇਆ? ਅੱਜ ਦੇਖੋ, ਪੰਜ ਜਾਨਾਂ ਚਲੀਆਂ ਤੇ ਪੱਚੀ ਅ, ਲੋਕੀ ਅ, ਬਹੁਤ ਸੀਰੀਅਸਲੀ ਇਲ ਹੈ, ਆਪਣਾ ਉਹਨਾਂ ਅ, ਜ਼ਖਮੀ ਹੈ। ਆ ਇਹ ਜਿਹੀਆਂ ਫੈ- ਕਈ ਚੀਜ਼ਾਂ ਹੋਰ ਪੂਰੇ ਪੰਜਾਬ 'ਚ ਇਹ ਜਿਹੀਆਂ ਫੈਕਟਰੀਆਂ ਖੁੱਲੀਆਂ ਹੋਣੀਆਂ ਆ ਜਿਹੜੇ ਜਦੋਂ ਦੇ ਆਮ ਆਦਮੀ ਪਾਰਟੀ ਆਏ ਹੈ, ਕਿਉਂਕਿ ਸਾਰੇ ਉੱਥੋਂ ਯੂਪੀ ਬਿਹਾਰ ਤੋਂ ਇਹਨਾਂ ਨੇ ਆਪਣੇ ਇਹਨਾਂ ਦੀ ਲੀਡਰਸ਼ਿਪ ਆਈ ਹੈ। ਉੱਥੇ ਵੀ ਇਹੀ ਗੁੰਡੇਗਰਦੀ ਕਰਦੇ ਤੇ ਹੁਣ ਇੱਥੇ ਵੀ ਆ ਕਰਨ ਲੱਗੇ। ਮੈਂ ਡੀਜੀਪੀ ਨੂੰ ਬੇਨਤੀ ਕਰਨਾ ਚਾਹਣਾ, ਕੋਈ ਕਵਰ ਅਪ ਨਹੀਂ ਹੋਣਾ ਚਾਹੀਦਾ। ਇਸ ਦੋਸ਼ੀਆਂ ਨੂੰ ਫੜੋ ਤੇ ਚੈੱਕ ਕਰਾਓ, ਇਹ ਜਿਹੀਆਂ ਹੋਰ ਇਲੀਗਲ ਫੈਕਟਰੀਆਂ ਝਾੜੂ ਵਾਲੀ ਸਰਕਾਰ ਨੇ ਕਿੱਥੇ ਬਣਾਈਆਂ।
ਸੁਖਬੀਰ ਜੀ, ਜੇ ਗੱਲ ਕਰੀਏ ਕਿਸ ਤਰ੍ਹਾਂ ਦੇ ਹਾਲਾਤ ਹੈ ਸਰ ਮਿਲ ਕੇ ਆਏ?
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ। ਦੇਖੋ, ਬੜੀ ਦੁੱਖ ਦੀ ਖਬਰ ਹੈ। ਪੱਚੀ ਲੋਕ ਜ਼ਖਮੀ ਹੋਏ ਹੈ, ਪੰਜ ਮਾਰੇ ਗਏ ਹੈ ਤੇ ਵੱਡੀ ਗੱਲ ਹੈ, ਕਵਰ ਅਪ ਆਪਰੇਸ਼ਨ ਚੱਲ ਰਿਹਾ ਹੈ। ਆ ਜਿਹੜੀ ਫੈਕਟਰੀ ਲਗਾਈ ਗਈ ਹੈ, ਇਲੀਗਲ ਫੈਕਟਰੀ ਲਗਾਈ ਗਈ ਹੈ। ਇੱਕ ਆਮ ਆਦਮੀ ਪਾਰਟੀ ਦਾ ਇੱਕ ਲੀਡਰ ਹੈ ਬਹੁਤ ਸੀਨੀਅਰ ਆਪਣੇ ਇੱਥੇ ਸਾਡੇ ਹਲਕੇ ਦਾ, ਉਹਨੇ ਲਾਈ ਹੈ। ਕੋਈ ਲਾਇਸੈਂਸ ਨਹੀਂ, ਕੋਈ ਪ੍ਰੀਕਾਸ਼ਨਸ ਨਹੀਂ, ਸ਼ਰੇਆਮ ਮਾਈਨਰ ਬੱਚੇ, ਛੋਟੇ ਬੱਚਿਆਂ ਨੂੰ ਨੌਕਰੀ ਦੇ ਕੇ ਅੱਜ ਆ ਹੈ ਹੀ ਹੈ। ਤੇ ਜੇ ਕਿਉਂਕਿ ਉਹ ਉਹ ਸੋਚਦੇ ਕਿ ਸਾਡੀ ਸਰਕਾਰ, ਅਸੀਂ ਕੁਛ ਮਰਜ਼ੀ ਕਰ ਸਕਦੇ ਹਾਂ। ਉਹਦਾ ਨੁਕਸਾਨ ਕੀ ਹੋਇਆ? ਅੱਜ ਦੇਖੋ, ਪੰਜ ਜਾਨਾਂ ਚਲੀਆਂ ਤੇ ਪੱਚੀ ਅ, ਲੋਕੀ ਅ, ਬਹੁਤ ਸੀਰੀਅਸਲੀ ਇਲ ਹੈ, ਆਪਣਾ ਉਹਨਾਂ ਅ, ਜ਼ਖਮੀ ਹੈ। ਆ ਇਹ ਜਿਹੀਆਂ ਫੈ- ਕਈ ਚੀਜ਼ਾਂ ਹੋਰ ਪੂਰੇ ਪੰਜਾਬ 'ਚ ਇਹ ਜਿਹੀਆਂ ਫੈਕਟਰੀਆਂ ਖੁੱਲੀਆਂ ਹੋਣੀਆਂ ਆ ਜਿਹੜੇ ਜਦੋਂ ਦੇ ਆਮ ਆਦਮੀ ਪਾਰਟੀ ਆਏ ਹੈ, ਕਿਉਂਕਿ ਸਾਰੇ ਉੱਥੋਂ ਯੂਪੀ ਬਿਹਾਰ ਤੋਂ ਇਹਨਾਂ ਨੇ ਆਪਣੇ ਇਹਨਾਂ ਦੀ ਲੀਡਰਸ਼ਿਪ ਆਈ ਹੈ। ਉੱਥੇ ਵੀ ਇਹੀ ਗੁੰਡੇਗਰਦੀ ਕਰਦੇ ਤੇ ਹੁਣ ਇੱਥੇ ਵੀ ਆ ਕਰਨ ਲੱਗੇ। ਮੈਂ ਡੀਜੀਪੀ ਨੂੰ ਬੇਨਤੀ ਕਰਨਾ ਚਾਹਣਾ, ਕੋਈ ਕਵਰ ਅਪ ਨਹੀਂ ਹੋਣਾ ਚਾਹੀਦਾ। ਇਸ ਦੋਸ਼ੀਆਂ ਨੂੰ ਫੜੋ ਤੇ ਚੈੱਕ ਕਰਾਓ, ਇਹ ਜਿਹੀਆਂ ਹੋਰ ਇਲੀਗਲ ਫੈਕਟਰੀਆਂ ਝਾੜੂ ਵਾਲੀ ਸਰਕਾਰ ਨੇ ਕਿੱਥੇ ਬਣਾਈਆਂ।
ਸੁਖਬੀਰ ਜੀ, ਜੇ ਗੱਲ ਕਰੀਏ ਕਿਸ ਤਰ੍ਹਾਂ ਦੇ ਹਾਲਾਤ ਹੈ ਸਰ ਮਿਲ ਕੇ ਆਏ?
ਬਹੁਤ ਬੁਰਾ ਹਾਲ ਹੈ, ਬਹੁਤ ਬੁਰਾ।